ਪਹਿਲੇ ਸ਼ਬਦ ਹੀ ਕੁਚੱਜੀ ਸੀ, ਜਦੋਂ ਉਸ ਮਾਲਕ ਨੂੰ ਯਾਦ ਕੀਤਾ ਅੰਦਰ ਸੁਚੱਜਾਪਣ ਆ ਗਿਆ। ਹੁਣ ਅਗਲਾ ਸ਼ਬਦ ਆ ਗਿਆ ਗੁਣਵੰਤੀ। ਗੁਣਵੰਤੀ ਹੰਕਾਰੀ ਨਹੀਂ ਹੁੰਦੀ। ਗੁਣਵੰਤੀ ਦਾ ਲਫ਼ਜ਼ੀ ਅਰਥ ਹੈ ਜੀ ਗੁਣਾ ਵਾਲੀ, ਜਿਸ ਕੋਲ ਗੁਣ ਹੈ। ਥੋੜੀ ਜਿਹੀ ਇੱਕ ਹੋਰ ਅਰਜ਼ ਹੈ, ਗੁਰੂ ਸਾਹਿਬ ਦੀ ਬਾਣੀ 'ਚ ਗੁਣਵੰਤੜੀਏ, ਗੁਣਵੰਤਾ, ਗੁਣਵੰਤੀ, ਇਹ ਸਾਰੇ ਸ਼ਬਦ ਆਏ ਨੇ। ਜਿੱਥੇ ਹੁਣ ਗੁਣਵੰਤੀ ਦਾ ਅਰਥ ਹੈ ਗੁਣਾ ਵਾਲੀ, ਮੈਂ ਆਖਰੀ ਅਰਥ ਕਰਨ ਲੱਗਾ ਥੋੜੇ ਜਿਹੇ। ਉਸ ਤੋਂ ਬਿਨਾਂ ਗੁਰੂ ਸਾਹਿਬ ਨੇ ਪਰਮੇਸ਼ਵਰ ਨੂੰ ਵੀ ਕਿਹਾ। ਅਸੀਂ ਇੱਕ ਰਾਮ ਸ਼ਬਦ ਪੜ੍ਹਦੇ ਹਾਂ, ਮੇਰੇ ਰਾਮ ਇਹ ਨੀਚ ਕਰਮ ਹਰ ਮੇਰੇ, ਗੁਣਵੰਤਾ ਹਰ ਹਰ ਦਇਆਲ ਕਰ ਕਿਰਪਾ ਬਖਸ਼ ਅਵਗੁਣ ਸਭ ਮੇਰੇ। ਉੱਥੇ ਗੁਣਵੰਤਾ ਪਰਮੇਸ਼ਵਰ ਨੂੰ ਕਿਹਾ। ਆਪ ਇੱਕ ਜਪਜੀ ਸਾਹਿਬ ਚ ਪਾਠ ਕਰਦੇ ਹੋ, ਨਾਨਕ ਨਿਰਗੁਣ ਗੁਣ ਕਰੈ ਗੁਣਵੰਤਿਆਂ ਗੁਣ ਦੇ। ਹੁਣ ਉੱਥੇ ਦੇਖੋ, ਗੁਣਵੰਤਿਆਂ ਨੂੰ ਗੁਣ ਦਿੰਦੇ ਨੇ, ਨਿਰਗੁਣਾਂ ਨੂੰ ਗੁਣਾਂ ਨਾਲ ਭਰਪੂਰ ਕਰਦੇ ਨੇ। ਇਹਦਾ ਮਤਲਬ ਸਤਿਗੁਰੂ ਇਸ ਸਰਲੇਖ ਵੀ ਸਾਨੂੰ ਰੋਕ ਕੇ ਕਹਿੰਦੇ ਨੇ, ਸਭ ਤੋਂ ਪਹਿਲੀ ਗੱਲ ਜਿਸ ਜਗਿਆਸੂ ਨੇ ਕਿਸੇ ਗੁਰਸਿੱਖ ਨੂੰ ਪੁੱਛਣਾ ਹੈ ਕਿ ਪਰਮੇਸ਼ਵਰ ਗੁਰੂ, ਇਹਦੇ ਵਿੱਚ ਤਾਂ ਦੂਜੀ ਕੋਈ ਗੱਲ ਨਹੀਂ ਹੋਣੀ ਜੀ, ਸਿਰਫ ਪਾਰ ਬ੍ਰਹਮ ਪਰਮੇਸ਼ਵਰ ਕਿਵੇਂ ਮਿਲੇਗਾ, ਅਸਾਂ ਵੇਖਾਂਗੇ ਗੁਰੂ ਜੀ ਕਿਵੇਂ ਮਿਲਣਗੇ, ਮੇਰਾ ਮਨ ਕਿਵੇਂ ਟਿਕ ਜਾਏਗਾ, ਮੈਂ ਕਈ ਜਨਮਾਂ ਦਾ ਤੁਰਿਆ ਹੋਇਆ। ਇਹਦੇ ਵਿੱਚ ਸਿਰਫ ਤੇ ਸਿਰਫ ਬੇਨਤੀ ਹੈ, ਗੁਣਵੰਤੀ ਦਾ ਅਰਥ ਹੈ ਗੁਣਾਂ ਨਾਲ ਭਰਪੂਰ, ਗੁਣ ਵੰਡਣ ਵਾਲੀ, ਗੁਣ ਗ੍ਰਹਿਣ ਕਰਨ ਵਾਲੀ। ਹੁਣ ਮੈਂ ਥੋੜੀਆਂ ਇੱਥੇ ਬੇਨਤੀਆਂ ਕਰਨੀਆਂ। ਇਹ ਪਰਮੇਸ਼ਵਰ ਦੀ ਰਚਨਾ 'ਚ ਗੁਣ ਤੇ ਔਗਣ ਦੋਨੋਂ ਆਦਿ ਕਾਲ ਤੋਂ ਨੇ ਜੀ। ਇਸ ਨੂੰ ਫਿਰ ਬੇਨਤੀ ਸੁਣਿਓ, ਗੁਣ ਤੇ ਔਗਣ ਚੱਲੇ ਆ ਰਹੇ ਆ, ਹਨੇਰਾ ਤੇ ਚਾਨਣ ਆਦਿ ਕਾਲ ਤੋਂ ਤੁਰਿਆ ਆ ਰਿਹਾ, ਅੰਮ੍ਰਿਤ ਤੇ ਜ਼ਹਿਰ ਤੁਰਿਆ ਆ ਰਿਹਾ। ਗੁਰੂ ਸਾਹਿਬ ਨੇ ਕਿਹਾ ਭਗਤ ਤੇ ਪਾਪੀ ਤੁਰਿਆ ਆ ਰਿਹਾ ਹੈ, ਸਾਕਤ ਤੇ ਸੰਤ ਤੁਰਿਆ ਆ ਰਿਹਾ ਹੈ। ਬੰਦੇ ਨੇ ਜ਼ਿੰਦਗੀ ਵਿੱਚ ਵਰਤਣਾ ਕਿਵੇਂ ਹੈ? ਅੱਜ ਸਿਰਫ ਇੰਨੀ ਕੁ ਮੈਂ ਬੇਨਤੀ ਕਰਨੀ ਹੈ ਕਿ ਕੋਈ ਇਨਸਾਨ ਐਸਾ ਨਹੀਂ ਜਿਹਦੇ ਬਾਰੇ ਕਹਿ ਦਿਆਂ ਵੀ ਪੂਰਾ ਮੁਕੰਮਲ ਹੈ। ਵਾਹਿਗੁਰੂ ਜੀ ਮੇਰੀ ਫਿਰ ਬੇਨਤੀ ਜੀ, ਪਰਮੇਸ਼ਵਰ ਨੇ ਆਪਣੀ ਖੇਡ ਰਚੀ ਹੈ। ਜੇ ਕਿਸੇ ਨੂੰ ਗੁਣ ਦਿੱਤਾ ਹੈ, ਉਹਨੂੰ ਕੋਈ ਨਾ ਕੋਈ ਔਗਣ ਵੀ ਦੇ ਦਿੱਤਾ ਹੈ। ਫਿਰ ਅਰਜ਼, ਜੇ ਇੰਨਾ ਸੋਹਣਾ ਚੰਦਨ ਹੈ ਤੇ ਨਾਲ ਉਹਦੇ ਸੱਪ ਵੀ ਲਿਪਟੇ ਹੋਏ ਆ, ਗੁਣ ਤੇ ਔਗਣ ਇਕੱਠੇ ਨੇ। ਅੱਜ ਮੇਰੀ ਅਰਜ਼ ਹੈ ਕਿ ਸਿੱਖਾਂ ਨੂੰ, ਮੈਨੂੰ, ਸਾਨੂੰ, ਮੈਂ ਆਪਣੀ ਗੱਲ ਕਰਾਂ, ਸਾਨੂੰ ਸਭ ਤੋਂ ਵੱਧ ਸੁਰਤੀ ਇਸ ਪਾਸੇ ਲਿਜਾਣੀ ਚਾਹੀਦੀ ਹੈ, ਮੈਂ ਸਿਰਫ ਗੁਣਾਂ ਦੀ ਸਾਂਝ ਕਰਨੀ, ਮੈਂ ਔਗਣ ਕਦੀ ਇਕੱਠੇ ਨਹੀਂ ਕਰਨੇ। ਕਿਉਂਕਿ ਗੁਣਵੰਤੀ ਦਾ ਅਰਥ ਗੁਣਾਂ ਦੀ ਸਾਂਝ ਕਰਨੀ ਹੈ। ਥੋੜ੍ਹੇ ਜਿਹਾ ਆਓ ਆਪਾਂ ਬਾਣੀ ਚੋਂ ਦੇਖਨੇ ਆ, ਗੁਣ ਤੇ ਔਗਣ ਦੋਵੇਂ ਸੁਰਤ ਉੱਤੇ ਅਸਰ ਕਰਦੇ। ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਨੇ, ਗੁਰੂ ਨਾਨਕ ਸਾਹਿਬ ਦੇ ਬਚਨ ਨੇ। ਪਹਿਲਾਂ ਮੇਰੀ ਅਰਜ਼ ਹੈ, ਜਿੰਨੇ ਗੁਣ ਨੇ ਇਹ ਸਾਰੇ ਇਸ ਤਰ੍ਹਾਂ ਨੇ ਜਿਵੇਂ ਮਾਂ ਜਾਏ ਭਰਾ ਹੁੰਦੇ ਨੇ। ਗੁਣ ਅੱਗੇ ਮੈਂ ਵੀ ਅਰਜ਼ ਕਰਾਂ, ਗੁਣ ਕਿਹੜੇ ਜੀ? ਜਿੰਨੇ ਗੁਣ ਨੇ, ਗੁਣਵੰਤੀ ਦੀ ਸਿਰਫ ਕਥਾ ਹੈ, ਜਿਹੜੇ ਗੁਣ ਨੇ ਉਹ ਭਰਾ ਨੇ, ਜਿੰਨੇ ਔਗਣ ਨੇ ਇਹ ਬੰਦਿਆ ਤੂੰ ਰੋਜ਼ ਆਪਣੀ ਆਤਮਾ ਦੇ ਪੈਰਾਂ 'ਚ ਸੰਗਲ ਪਾਣਾ ਪਿਆ। ਔਗਣ ਸੰਗਲ ਨੇ ਤੇ ਗੁਣ ਵੀਰ ਨੇ। ਵੀਰ ਸੰਗਲ ਕੱਟਦੇ ਆ। ਗੁਰੂ ਸਾਹਿਬ ਦਾ ਇੱਕ ਬਚਨ ਹੈ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਜਿੰਨੇ ਔਗਣ ਨੇ ਉਹ ਸਾਰੇ ਸੱਚੀ ਏਵੇ ਕਿ ਸਿਰਫ ਜੰਜੀਰਾਂ ਨੇ, ਸੰਗਲ ਨੇ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਜੇ ਗੁਣ ਹੋਣ ਤਾਂ ਕੱਟੀਆਂ। ਕੁਚੱਜੇਪਨ ਨੂੰ ਸੁਚੱਜਾਪਨ ਹੀ ਖਤਮ ਕਰ ਸਕਦਾ ਹੈ। ਤੇ ਚੇਤੇ ਰੱਖਿਓ, ਔਗਣਾਂ ਨੂੰ ਜੇ ਕੋਈ ਕੱਟ ਸਕਦਾ ਤੇ ਕੇਵਲ ਗੁਣ ਹੀ ਕੱਟ ਸਕਦਾ ਹੈ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਜੇ ਗੁਣ ਹੋਣ ਤਾਂ ਕੱਟੀਆਂ ਸੇ ਭਾਈ ਸੇ ਵੀਰ। ਗੁਰਮੁਖੋ, ਗੁਣ ਤਾਂ ਭਰਾਵਾਂ ਦੀ ਤਰ੍ਹਾਂ ਨੇ, ਗੁਣ ਤਾਂ ਵੀਰਾਂ ਦੀ ਤਰ੍ਹਾਂ ਨੇ। ਅਗਲੀ ਹੋਰ ਬੇਨਤੀ, ਇਸ ਦੁਨੀਆ ਵਿੱਚ ਆਦਿ ਕਾਲ ਤੋਂ ਜਿਸ ਦਿਨ ਦਾ ਮਨੁੱਖਾ ਸਰੀਰ ਬਣੇ, ਇਥੋਂ ਕੋਈ ਦੁਨੀਆ ਤੋਂ ਖਾਲੀ ਨਹੀਂ ਗਿਆ। ਗੁਰਬਾਣੀ ਨੇ ਸ਼ਬਦ ਕਹੇ ਨੇ, ਨਾਂਗੇ ਆਵਨ ਨਾਂਗੇ ਜਾਣਾ। ਸ਼ਬਦ ਵਰਤਿਆ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਸਾਰੇ ਅਸੀਂ ਕਹਿੰਦੇ ਹਾਂ ਕੁਛ ਨਹੀਂ ਨਾਲ ਜਾਣਾ, ਬਿਲਕੁਲ ਨਹੀਂ ਜਾਣਾ। ਬਾਹਰ ਮੁਖੀ ਆ ਤਨ ਵੀ ਨਹੀਂ ਜਾਣਾ, ਪਰ ਇਸ ਦੁਨੀਆ ਵਿੱਚ ਕੋਈ ਬੰਦਾ ਅੱਜ ਤੱਕ ਖਾਲੀ ਨਹੀਂ ਹੈਗਾ। ਗੁਰਮੁਖੋ, ਕਈ ਬੰਦੇ ਗੁਣਾਂ ਦੀਆਂ ਪੰਡਾਂ ਬੰਨ੍ਹ ਕੇ ਲੈ ਗਏ, ਕਈ ਬੰਦੇ ਔਗਣਾਂ ਦੀਆਂ ਪੰਡਾਂ ਬੰਨ੍ਹ ਕੇ ਲੈ ਗਏ, ਖਾਲੀ ਕੋਈ ਨਹੀਂ ਗਿਆ। ਨਾਨਕ ਸੁੱਤੀ ਪਈ ਹੈ ਜਾਨ ਵਿਰਤੀ ਸਨ, ਗੁਣਾ ਗਵਾਈ ਗੰਠੜੀ ਅਵਗਣ ਚੱਲੀ ਬੰਨ੍ਹ। ਇਹਦਾ ਮਤਲਬ ਔਗਣ ਅੱਗੇ ਜਾਂਦਾ ਹੈ। ਬਾਬਾ ਫਰੀਦ ਸਾਹਿਬ ਦਾ ਇੱਕ ਬਚਨ ਹੈ, ਮੇਰੀ ਥੋੜ੍ਹੀ ਜਿਹੀ ਬੇਨਤੀ ਸੁਣਿਓ। ਇਹ ਆਪਣੀ ਮੈਂ ਕਿਉਂਕਿ ਉਪਦੇਸ਼ ਕਰ ਰਿਹਾ, ਪ੍ਰਚਾਰਕ ਹੋਣ ਦੇ ਨਾਤੇ ਮੈਂ ਆਪਣੇ ਤੇ ਲਾਗੂ ਕਰ ਰਿਹਾ ਹਰ ਥਾਂ ਤੇ, ਇਕੱਲਾ ਗੁਰਦੁਆਰੇ ਨਹੀਂ, ਜਿੱਥੇ ਕੰਮ ਕਰ ਰਹੇ ਹਾਂ, ਯਤਨ ਕਰੀਏ ਆਪਾਂ ਗਾਰਬੇਜ ਦਾ ਢੋਲ ਨਹੀਂ ਬਣਨਾ, ਆਪਣਾ ਸਾਰਾ ਕੂੜਾ ਨਹੀਂ ਇਕੱਠਾ ਕਰਨਾ ਇਹਦੇ ਵਿੱਚ। ਮੇਰੀ ਅਰਜ਼ ਹੈ ਸੀ ਸਾਰੇ ਅੱਜ ਬਾਣੀ ਚੋਂ ਲਾਂਗੇ, ਮੈਂ ਪਤਾ ਨਹੀਂ ਮੇਰੇ ਮਨ ਸੀ ਅੱਜ ਸਭ ਤੋਂ ਵੱਡੀ ਲੋੜ ਹੈ, ਅੱਜ ਜਦੋਂ ਵੀ ਕੋਈ ਬੋਲੇਗਾ ਨਾ, ਕਿਸੇ ਸਿਸਟਮ ਦੀ ਗੱਲ ਕਰੋ, ਸਭ ਤੋਂ ਪਹਿਲਾਂ ਲੋਕਾਂ ਦੇ ਔਗਣ ਦੱਸਾਂਗੇ। ਇਹਦਾ ਮਤਲਬ ਗੁਣ ਕੋਈ ਵੀ ਨਹੀਂ ਸਿੱਖਾਂ 'ਚ, ਕਿਸੇ ਬੰਦੇ 'ਚ ਗੁਣ ਨਹੀਂ। ਤੇ ਸੱਚੀ ਤੁਹਾਨੂੰ ਦੱਸਾਂ, ਜਿਹੜਾ ਬੰਦਾ ਸਿਰਫ ਔਗਣ ਇਕੱਠੇ ਕਰ ਰਿਹਾ ਹੈ, ਉਹਦੀ ਆਪਣੀ ਸੁਰਤ ਔਗਣਾਂ ਇੰਨੀ ਕੁ ਲਿਬੜੀ ਹੋਈ, ਉਹਦੀ ਸੁਰਤ ਗੁਣਾਂ ਵਾਲੇ ਪਾਸੇ ਜਾਂਦੀ ਨਹੀਂ।
ਫਿਰ ਅਰਜ਼ ਹੈ, ਸਤਿਗੁਰਾਂ ਨੇ ਬਾਣੀ ਚ ਬਾਬਾ ਫਰੀਦ ਸਾਹਿਬ ਦਾ ਇੱਕ ਬਚਨ ਹੈ। ਉਹਨਾਂ ਨੇ ਫਰਮਾਇਆ, ਫਰੀਦਾ ਜਿੰਨੀ ਕੰਮੀ ਨਾਹੀ ਗੁਣ, ਜਿਸ ਕੰਮ 'ਚ ਤੈਨੂੰ ਕੁਝ ਲੱਭਦਾ ਹੀ ਨਹੀਂ। ਇਹਦੇ ਨੁਕਤੇ ਨੂੰ ਸੁਣਿਓ, ਜਿਹੜਾ ਕੰਮ ਮੈਂ ਕਰ ਰਿਹਾ ਉਹ 'ਚ ਕੋਈ ਰੂਹਾਨੀ ਗੁਣ ਹੀ ਨਹੀਂ, ਤੇ ਕਹਿੰਦੇ ਉਹ ਕੰਮ ਕਰਨਾ ਛੱਡ ਦੇ। ਹੁਣ ਇਹਦਾ ਮਤਲਬ ਕੀ ਹੋਇਆ, ਕੰਮ ਕੀ ਹੋਇਆ? ਮੰਨ ਲਓ 10 ਬੰਦੇ ਬੈਠੇ ਆ ਟਰੱਕਾਂ ਤੇ, ਉਂਝ ਅੱਗੇ ਬਹਿੰਦੇ ਟਰੱਕਾਂ ਤੇ ਫੋਨ ਤੇ ਗੱਲ ਕਰਦੇ ਆ ਨਾ ਜੀ, 5 ਘੰਟੇ ਲਗਾਤਾਰ ਟਰੱਕ ਤੇ ਗੱਲ ਕਰੀ ਜਾ ਰਹੇ ਆ, ਤੇ 5 ਘੰਟਿਆਂ ਦੀ ਐਨਰਜੀ ਤੋਂ ਬਾਅਦ ਸਵਾਏ ਨਿੰਦਿਆ ਤੋਂ ਪੱਲੇ ਕੀ ਪਿਆ? ਉਹ ਗੁਰਮੁਖੋ, ਜਿਸ ਇਕੱਠ ਵਿੱਚ, ਜਿਸ ਬੋਲ ਵਿੱਚ, ਜਿਸ ਸਕਰੀਨ ਵਿੱਚ, ਜਿੱਥੇ ਬੈਠਿਆਂ ਇੱਕ ਵੀ ਗੁਣ ਨਹੀਂ ਮਿਲਦਾ, ਬਾਬਾ ਫਰੀਦ ਕਹਿੰਦਾ ਉਹ ਕੰਮ ਕਰਨੇ ਛੱਡ ਦੇ, ਕਿਉਂਕਿ ਜਿੰਨੇ ਇਕੱਠੇ ਕਰ ਰਹੇ ਆ ਰੱਬ ਦੀ ਦਰਗਾਹ 'ਚ ਤੇਰੀ ਸ਼ਰਮਸਾਰ ਹੋਣਾ ਪਏਗਾ। ਫਰੀਦਾ ਜਿੰਨੀ ਕਮੀ ਨਾਹੀ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀ ਵਈ ਸਾਈਂ ਦੇ ਦਰਬਾਰ। ਹੁਣ ਇੱਕ ਹੋਰ ਬੇਨਤੀ ਸੁਣਿਓ, ਗੁਣਵੰਤੀ ਸਿੱਖ ਗੁਣਵੰਤਾ ਹੈ, ਇਹ ਗੁਣਵੰਤੀ ਹੈ, ਮੈਂ ਸ਼ਬਦ ਚਲੋ ਵਰਤਿਆ, ਗੁਣਾਂ ਦੀ ਖਜ਼ਾਨ ਹੈ। ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਹੈ, ਤੁਹਾਨੂੰ ਸਭ ਨੂੰ ਸ਼ਬਦ ਚੇਤੇ ਵੇ। ਮੈਂ ਅਰਜ਼ ਕੀਤੀ, ਹਰ ਥਾਂ ਤੇ ਗੁਣ ਨੇ, ਹਰ ਥਾਂ ਤੇ ਔਗਣ, ਕਿੱਥੇ ਚਲੇ ਜਾਓ, ਮੈਂ ਆ, ਮੇਰੇ ਚ ਨਹੀਂ, ਸੱਚੀ ਮੈਂ ਐਵੇਂ ਨਹੀਂ ਕਿ ਬਟਰਿੰਗ ਕਰਨ ਲਈ ਕਹਿ ਰਿਹਾ, ਮੇਰੇ ਬਾਰੇ ਮੇਰੇ ਅੰਦਰ ਨੂੰ ਪਤਾ ਮੈਂ ਕਿੱਥੇ ਖਲੋਤਾ ਵਾਂ। ਬਾਬਾ ਫਰੀਦ ਸਾਹਿਬ ਅੰਤਲੇ ਸਮੇਂ ਨਮਾਜ਼ ਪੜ੍ਹੀ ਜੀ, ਨਮਾਜ਼ ਪੜ੍ਹਦਿਆਂ ਗਸ਼ੀ ਪੈ ਗਈ, ਬੇਹੋਸ਼ ਹੋ ਗਏ। ਇਤਿਹਾਸ ਕਹਿੰਦਾ ਜੀ ਮੁਰੀਦਾਂ ਨੇ ਉਠਾਇਆ, ਕਹਿੰਦੇ ਆ ਜੀ ਮੈਂ ਨਮਾਜ਼ ਪੂਰੀ ਕਰ ਲਈ ਸੀ, ਬਜ਼ੁਰਗ ਸਨ। ਕਹਿੰਦੇ ਨਹੀਂ ਜੀ ਨਮਾਜ਼ ਨਹੀਂ ਪੂਰੀ ਹੋਈ। ਕਹਿੰਦੇ ਵਜ਼ੂ ਕਰਾਓ ਦੁਬਾਰਾ। ਵਜ਼ੂ ਕਰਾਇਆ। ਇਹ ਇੱਕ ਕਿਤਾਬ ਹੈ ਦਰਵੇਸ਼ੀ ਗਾਖੜੀ, ਇਹ ਵੀ ਕਿਤਾਬ ਬਹੁਤ ਕਮਾਲ ਦੀ ਹੈ ਜੀ, ਪ੍ਰਿੰਸੀਪਲ ਸਤਬੀਰ ਸਿੰਘ ਉਹਨਾਂ ਦੀ ਲਿਖੀ ਹੈ ਤੇ ਵੱਖ-ਵੱਖ ਧਰਮਾਂ ਦੇ ਦਰਵੇਸ਼ਾਂ ਦਾ ਜੀਵਨ ਹੈ। ਕਹਿਣ ਲੱਗੇ ਜੀ ਵਜ਼ੂ ਕਰਾਓ, ਮੈਂ ਨਮਾਜ਼ ਪੜ੍ਹਨੀ ਚਾਹੁੰਦਾ। ਇੱਕ ਮੁਰੀਦ ਬੋਲਿਆ, ਬਾਬਾ ਜੀ, ਬਾਬਾ ਫਰੀਦ ਸਾਹਿਬ ਨਮਾਜ਼ ਦੀ ਲੋੜ ਕਾਹਦੀ, ਇੰਨੇ ਸਾਲ ਹੋ ਗਏ, ਇੰਨੀ ਇਬਾਦਤ ਜੰਗਲਾਂ 'ਚ ਕੀਤੀ, ਇੰਨੀ ਇਬਾਦਤ ਕੀਤੀ। ਉਹਨਾਂ ਬਜ਼ੁਰਗ ਦੇ ਸ਼ਬਦ ਸੁਣਨ ਵਾਲੇ ਨੇ ਕਹਿਣ ਲੱਗੀ, ਤੂੰ ਮੇਰੀ ਅੰਦਰ ਦੀ ਅਵਸਥਾ ਦਾ ਜਾਣੂ ਹੈ, ਇਹਦਾ ਮਤਲਬ ਤੇਰੀ ਅਵਸਥਾ ਮੇਰੇ ਤੋਂ ਉੱਚੀ ਹੈ ਨਾ, ਤੂੰ ਮੇਰੇ ਤੋਂ ਅਗਲੇ ਸਫ਼ਰ ਤੇ, ਤੈਨੂੰ ਪਤਾ ਮੈਂ ਕਿੱਥੇ ਖਲੋਤਾ ਵਾਂ, ਤੁਸੀਂ ਕਿਵੇਂ ਕਹਿ ਦਿੱਤਾ ਨਮਾਜ਼ ਦੀ ਕੀ ਲੋੜ? ਕਹਿਣ ਲੱਗੇ ਤਾਂ ਮੇਰੇ ਅੱਲਾ ਨੂੰ ਪਤਾ ਜਾਂ ਮੈਨੂੰ ਪਤਾ ਫਰੀਦ ਕਿੱਥੇ ਖਲੋਤਾ ਹੋਇਆ ਹੈ, ਲਿਆ ਵਜ਼ੂ ਕਰਾ, ਅੱਲਾ ਦਾ ਬਿਰਦ, ਅੱਲਾ ਦਾ ਜ਼ਿਕਰ ਕਰੇ। ਮੈਂ ਆਪ ਨੂੰ ਬੇਨਤੀ ਕਰਾਂਗਾ, ਹਰ ਬੰਦੇ ਨੂੰ ਪਤਾ ਆਪਣੇ ਔਗਣ ਦਾ, ਪਰ ਦੁੱਖ ਇਸ ਚੀਜ਼ ਦਾ ਹੈ, ਆਪਣਾ ਔਗਣ ਦੁਨੀਆ 'ਚ ਪ੍ਰਗਟ ਹੋ ਜਾਏ ਤੇ ਦੁਹਾਈ ਦਿੰਦਾ ਗੁਰੂ ਬਖਸ਼ਣ ਹਾਰਾ ਜੇ। ਇਸ ਤਰ੍ਹਾਂ ਹੀ ਕਹਿੰਦਾ ਮੇਰੇ ਬੱਚੇ ਨੂੰ ਬਖਸ਼ ਦਿਓ, ਮੈਨੂੰ ਬਖਸ਼ ਦਿਓ, ਗੁਰੂ ਬਖਸ਼ ਦਿੰਦਾ ਹੈ। ਤੇ ਜਿੱਦਣ ਦੂਜੇ ਦਾ ਔਗਣ ਲੱਭਦਾ ਉਦਣ ਕਹਿੰਦਾ ਸੂਲੀ ਚਾੜ੍ਹ ਦੇ, ਉਹਦੇ ਟੁਕੜੇ ਟੁਕੜੇ ਹੋਣੇ ਚਾਹੀਦੇ।
ਮੈਂ ਆਪ ਨੂੰ ਬੇਨਤੀ ਕਰਾਂਗਾ, ਗੁਰੂ ਸਾਹਿਬ ਕਹਿੰਦੇ ਕਿਵੇਂ ਸਿੱਖ ਜੀਏ। ਇੱਕ ਸ਼ਬਦ ਹੈ ਜੀ, ਸੂਈ ਰਾਗ ਚ ਹੀ ਹੈ, ਉਹ ਹੈ ਗੁਣਾ ਕਾ ਹੋਵੇ ਵਾਸੁਲਾ। ਹਾਂ, ਗੁਣਵੰਤੀ ਆ ਹੈ ਗੁਣਵੰਤੀ। ਗੁਣਾ ਕਾ ਹੋਵੇ ਵਾਸੁਲਾ ਕੱਢ ਵਾਸ ਲਈਜੈ। ਅਖਰੀ ਅਰਥ ਆਪਾਂ ਕਰ ਲਈਏ। ਗੁਣਾ ਦਾ ਅਰਥ ਹੋ ਗਿਆ ਜਿਹੜੇ ਗੁਣ ਨੇ। ਉਂਝ ਮੇਰੀ ਹੋਰ ਬੇਨਤੀ ਹੈ, ਗੁਣ ਦਾ ਅਰਥ ਇੱਕ ਬਾਹਰ ਮੁਖੀ ਨੇ, ਇੱਕ ਇੰਜੀਨੀਅਰ ਹੈ, ਇੱਕ ਡਾਕਟਰ ਹੈ, ਇੱਕ ਵਕੀਲ ਹੈ, ਮੈਂ ਕਥਾ ਦਾ ਗੁਣ ਹੈ ਭਾਈ, ਕਿਸੇ ਕੋਲ ਕੀਰਤਨ। ਇਹਨਾਂ ਗੁਣਾਂ ਤੋਂ ਅੱਗੇ ਜਿਹੜੇ ਰੂਹਾਨੀ ਗੁਣ ਨੇ, ਉਹਨਾਂ ਤੋਂ ਬਿਨਾਂ ਤੇ ਭਗਤੀ ਨਹੀਂ ਹੁੰਦੀ ਜੀ। ਸਭ ਗੁਣ ਤੇਰੇ ਮੈਂ ਨਾਹੀ ਕੋਈ, ਵਿਣ ਗੁਣ ਕੀਤੇ ਭਗਤ ਨਾ। ਬਾਬਾ ਫਰੀਦ ਸਾਹਿਬ ਨੇ ਉਹਨਾਂ ਤਿੰਨਾਂ ਗੁਣਾਂ ਦਾ ਬੜਾ ਜ਼ਿਕਰ ਕੀਤਾ। ਉਹਨਾਂ ਦੇ ਸ਼ਲੋਕ ਨੇ ਜਿਹੜੇ, ਕਵਣ ਸੋ ਅੱਖਰ, ਕਵਣ ਗੁਣ, ਕਵਣ ਸੋ ਮਣੀਆਂ ਮੰਤ। ਪ੍ਰਸ਼ਨ ਹੈ, ਕਿਹੜੇ ਅੱਖਰ ਨੇ ਜੀ ਜਿਹੜੇ ਅੱਖਰ ਧਾਰਨ ਕਰੀਏ ਤੇ ਰੱਬ ਜੀ ਵਸ ਵਿੱਚ ਹੋ ਜਾਣ? ਕਵਣ ਸੋ ਅੱਖਰ, ਕਵਣ ਗੁਣ, ਕਿਹੜੇ ਗੁਣ ਨੇ ਜਿਹੜੇ ਧਾਰਨ ਕਰਾਂ ਤੇ ਰੱਬ ਜੀ ਮਿਲ ਜਾਣ? ਕਵਣ ਸੋ ਮਣੀਆਂ ਮੰਤ, ਕਿਹੜਾ ਸ਼੍ਰੋਮਣੀ ਮੰਤਰ ਹੈ, ਕਿਹੜਾ ਸ਼੍ਰੋਮਣੀ ਮੰਤਰ ਹੈ ਜਿਹੜਾ ਪੜ੍ਹਾਂ ਤੇ ਰੱਬ ਨੂੰ ਕੀਲ ਲਵਾਂ ਜੀ? ਕਵਣ ਸੋ ਅੱਖਰ, ਕਵਣ ਗੁਣ, ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੈ ਕੰਤ। ਕਿਹੜਾ ਮੈਂ ਵੇਸ ਧਾਰਨ ਕਰਾਂ ਕੰਤ ਵਸ ਵਿੱਚ ਆ ਜਾਏ। ਅੱਗੇ ਤਿੰਨ ਦੈਵੀ ਗੁਣ ਨੇ ਜੀ। ਨਿਵਣ ਸੋ ਅੱਖਰ, ਆ ਹੈ ਗੁਣਵੰਤੀ। ਸਭ ਤੋਂ ਪਹਿਲਾਂ ਤੇਰੇ ਕੋਲ ਨਿਮਰਤਾ ਵਾਲਾ ਗੁਣ ਹੋਣਾ ਹੈ। ਮੈਂ ਇਸੇ ਕਰਕੇ ਅਰਜ਼ ਕਰਾਂਗਾ ਜਿੰਨੀ ਅੱਜ ਹੋ ਗਈ, ਪਹਿਲਾ ਗੁਣ ਹੀ ਹੈ ਵੇ, ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋ ਪਾਏ ਜੀ। ਜਿਸ ਬੰਦੇ ਕੋਲ ਨਿਵਣ ਦਾ ਹੀ ਗੁਣ ਕੋਈ ਨਹੀਂ, ਉਹਨੇ ਰੂਹਾਨੀਅਤ ਕਿੱਥੇ ਲੈ ਲੈਣੀ ਹੈ ਜੀ? ਜਿਹੜਾ ਹੰਕਾਰ ਦੇ ਟਿੱਬੇ ਤੇ ਪਹਿਲਾਂ ਬੈਠਾ ਹੈ, ਕਿਉਂਕਿ ਇਹ ਤਾਂ 13 ਤੁਕਾਂ ਨੇ। ਸੱਚੀ ਤੁਹਾਨੂੰ ਦੱਸਾਂ, ਮੈਂ ਚਲੇ ਜਾਣਾ ਪਰਸੋਂ, ਨਹੀਂ ਤੇ ਮਨ ਸੀ 13 ਦਿਨਾਂ ਦੀ ਕਥਾ ਇੱਕ ਇੱਕ ਤੁਕ। ਹਜ਼ੂਰ ਨੇ ਫਰਮਾਇਆ ਸਭ ਤੋਂ ਪਹਿਲਾਂ ਦੈਵੀ ਗੁਣ ਹੈ ਨਿਵਣ ਸੋ ਅੱਖਰ, ਨਿਵਣ ਦੀ ਜਾਂਚ ਹੋਵੇ। ਅੱਗਾ ਹੈ ਖਵਣ ਗੁਣ। ਇਹਦੇ ਦੋ ਅਰਥ ਕੀਤੇ ਨੇ ਜੀ ਗੁਰਮੁਖ। ਇੱਕ ਖਵਣ ਦਾ ਅਰਥ ਹੁੰਦਾ ਖਿਮਾ ਕਰ ਦੇਣਾ, ਇੱਕ ਖਵਣ ਦਾ ਅਰਥ ਹੈ ਕਿਸੇ ਦੀ ਵਧੀਆ ਨੂੰ ਅੰਦਰੋਂ ਸਹਾਰ ਜਾਣਾ। ਨਿਵਣ ਸੋ ਅੱਖਰ, ਖਵਣ ਗੁਣ। ਤੇ ਤੁਸੀਂ ਪੁੱਛਿਆ ਜੀ ਕਵਣ ਸੋ ਮਣੀਆਂ ਮੰਤ, ਸ੍ਰੇਸ਼ਟ ਮੰਤਰ ਕਿਹੜਾ ਹੈ? ਮਹਾਰਾਜ ਜੀ ਨੇ ਕਿਹਾ ਜਿਹਵਾ ਮਣੀਆਂ ਮੰਤ, ਜ਼ਬਾਨ ਤੋਂ ਮਿੱਠਾ ਬੋਲ, ਇਹ ਤੋਂ ਵੱਡਾ ਮੰਤਰ ਕਿਹੜਾ ਵੱਡਾ ਹੋਏ। ਇਸੇ ਕਰਕੇ ਬਾਬਾ ਫਰੀਦ ਸਾਹਿਬ ਨੂੰ ਗੰਜੇ ਸ਼ੱਕਰ ਕਹਿੰਦੇ ਸਨ, ਕਿਉਂਕਿ ਇੱਕ ਤਾਂ ਚਲੋ ਸ਼ੱਕਰ ਕਰਕੇ ਇਬਾਦਤ ਸ਼ੁਰੂ ਹੋਈ, ਪਰ ਸੱਚ ਇਹ ਵੇ ਉਹਨਾਂ ਦੀ ਜ਼ਬਾਨ ਇੰਨੀ ਮਿੱਠੀ ਸੀ, ਲੋਕ ਕਹਿੰਦੇ ਹੁੰਦੇ ਸਨ ਸ਼ੇਖ ਫਰੀਦੁਦੀਨ ਮਸੂਦ ਦੇ ਗੰਜੇ ਸ਼ੱਕਰ, ਸ਼ੱਕਰ ਦਾ ਖਜ਼ਾਨਾ ਹੈ ਬਾਬਾ ਫਰੀਦ।
ਤੇ ਇਤਿਹਾਸਕਾਰ ਕਹਿੰਦੇ ਨੇ ਕਿ ਜ਼ਾਲਮ ਬਾਦਸ਼ਾਹਾਂ ਦੀ ਤਲਵਾਰ ਨੇ ਓਨੇ ਮੁਸਲਮਾਨ ਨਹੀਂ ਪੈਦਾ ਕੀਤੇ ਜਿੰਨੇ ਬਾਬੇ ਫਰੀਦ ਦੀ ਜ਼ਬਾਨ ਨੇ ਪੈਦਾ ਕਰ ਦਿੱਤੇ ਸਨ। ਮਿੱਠੀ ਜ਼ਬਾਨ। ਨਿਮਨ ਸੋ ਅੱਖਰ ਖਵਣ ਗੁਣ, ਜਿਹਵਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਮੈਂ ਸਿਰਫ ਗੁਣਵੰਤੀ ਸਰਲੇਖ ਦੀ ਕਥਾ ਕਰ ਰਿਹਾ ਜੀ ਗੁਰਮੁਖੋ, ਅਜੇ ਆਪਾਂ ਸ਼ੁਰੂ ਨਹੀਂ ਹੋਏ ਜੋ ਦੀਸੈ ਗੁਰਸਿੱਖੜਾ। ਉਸ ਤੋਂ ਅਗਲੀ ਬੇਨਤੀ, ਮਹਾਰਾਜ ਕਹਿੰਦੇ ਨੇ ਕਿ ਗੁਣਾ ਕਾ ਹੋਵੇ ਵਾਸੁਲਾ। ਹਾਂਜੀ, ਵਾਸੁਲਾ ਦਾ ਲਫ਼ਜ਼ੀ ਅਰਥ ਹੈ ਜੀ ਸੁਗੰਧੀ ਵਾਲਾ ਡੱਬਾ। ਵਾਸ ਹੈ ਨਾ, ਵਾਸ, ਸੁਗੰਧੀ। ਇਹਦਾ ਅਰਥ ਹੈ ਕਿ ਮੰਨ ਲਓ ਜੇ ਤੈਨੂੰ ਕਿਤੇ ਸੁਗੰਧੀ ਨਾਲ ਭਰਿਆ ਹੋਇਆ ਡੱਬਾ ਮਿਲ ਜਾਏ, ਕੀ ਕੰਮ ਕਰ? ਤੂੰ ਡੱਬੇ ਦੇ ਬਾਹਰ ਦੀ ਬਣਤਰ ਤੇ ਨੁਕਸ ਨਾ ਕੱਢੀ ਜਾ, ਤੂੰ ਇਹਨੂੰ ਖੋਲ, ਜਿਹੜੀ ਇਹਦੇ ਵਿੱਚੋਂ ਲਪਟਾਂ ਨਿਕਲਦੀਆਂ ਪਈਆਂ ਨੇ, ਤੇਰਾ ਉਹਦੇ ਨਾਲ ਸੰਬੰਧ ਹੈ। ਗੁਣਾ ਕਾ ਹੋਵੇ ਵਾਸੁਲਾ ਕੱਢ ਵਾਸ ਲਈਜੈ। ਉਸ ਡੱਬੇ ਵਿੱਚੋਂ ਸੁਗੰਧੀ ਕੱਢ ਓਏ, ਅਤਰ ਕੱਢ ਓਏ। ਇੱਥੇ ਮੈਂ ਬੇਨਤੀ ਕਰਾਂਗਾ, ਮੈਂ ਇਕੱਲੇ ਬਾਹਰ ਮੁਖੀ ਅਰਥ ਨਹੀਂ ਕਰਾਂਗਾ। ਜੇ ਮੰਨ ਲਓ ਕੋਈ ਦਰਵੇਸ਼ ਪਾਟੇ ਕੱਪੜੇ ਪਾਈ ਬੈਠਾ ਹੈ, ਤੇਰੇ ਅਨੁਸਾਰ ਲੱਗਦਾ ਉਹ ਕੰਮ ਚੰਗੇ ਨਹੀਂ ਕਰ ਰਿਹਾ, ਉਹ ਕਮਲਿਆ ਜੇ ਕੋਲ ਬੈਠਿਆਂ ਤੈਨੂੰ ਸੁਗੰਧੀ ਆਉਂਦੀ ਪਈ ਹੈ ਨਾ, ਇਸ ਡੱਬੇ ਨੂੰ ਖੋਲ ਕੇ ਸੁਗੰਧੀ ਨਾਲ ਸੰਬੰਧ ਬਣਾ, ਤੂੰ ਡੱਬੇ ਦਾ ਢਾਂਚਾ ਨਾ ਵੇਖੀ ਜਾ। ਗੁਣਾ ਕਾ ਹੋਵੇ ਵਾਸੁਲਾ ਕੱਢ ਵਾਸ ਲਈਜੈ। ਅਗਲਾ ਸ਼ਬਦ ਹੈ ਜੀ, ਜੇ ਗੁਣ ਹੋਵਣ ਸਾਜਣਾ ਮਿਲ ਸਾਂਝ ਕਰੀਜੈ। ਆ ਹੈ ਗੁਣਵੰਤੀ। ਹੁਣ ਇੱਥੇ ਗੱਲ ਇੱਕ ਧਿਆਨ ਨਾਲ ਸੁਣਿਓ, ਕਿਉਂਕਿ ਗੁਰਬਾਣੀ ਦਾ ਤੇ ਇੱਕ ਇੱਕ ਨੁਕਤਾ ਹੈ ਗੁਰਮੁਖੋ। ਜੇ ਵਕੀਲਾਂ ਦੀ ਤਰ੍ਹਾਂ ਅਰਥ ਕਥਾ ਕਰਨ ਲੱਗ ਪਓ ਨਾ, ਹੁਣ ਆ ਗਿਆ ਜੇ ਗੁਣ ਹੋਵਣ, ਜੇ ਸ਼ਬਦ ਤਾਂ ਅਸੰਭਵ ਹੈ ਜੀ, ਜੇ ਤਾਂ ਕਦੇ ਹੁੰਦਾ ਹੀ ਨਹੀਂ ਪੂਰਾ। ਫਿਰ ਸੁਣਿਓ, ਆਪਾਂ ਕਹਿੰਦੇ ਆ ਆਹ ਕੰਮ ਹੋ ਗਿਆ, ਜੇ ਇਸ ਤਰ੍ਹਾਂ ਹੋ ਜਾਂਦਾ, ਜੇ ਇੰਜ ਹੋ ਜਾਂਦਾ, ਜੇ ਇੰਜ ਕਰ ਲੈਂਦਾ। ਉਹ ਗੁਰਮੁਖੋ ਜੇ ਤਾਂ ਲੰਘੇ ਹੋਏ ਤੋਂ ਬਾਅਦ ਦੀ ਕਹਾਣੀ, ਜੇ ਤਾਂ ਕਦੀ ਪੂਰਾ ਹੀ ਨਹੀਂ ਹੁੰਦਾ। ਮੇਰੀ ਫਿਰ ਬੇਨਤੀ ਸੁਣਿਓ, ਜੇ ਅਸੰਭਵ ਹੈ, ਫਿਰ ਸਮਝ ਗਿਆ ਨਹੀਂ, ਜੇ ਅਸੰਭਵ ਹੈ ਇਹਦਾ ਮਤਲਬ ਨਾਮੁਮਕਿਨ। ਗੁਰੂ ਜੀ ਨੇ ਕਿਹਾ ਉਹ ਸੱਜਣਾ, ਜੇ ਮੰਨ ਲਓ ਕਿਸੇ ਵਿੱਚ 99 ਔਗਣ ਨੇ, ਇੱਕ ਗੁਣ ਉਹਦੇ ਵਿੱਚ ਪਿਆ, ਜੇ ਗੁਣ ਹੋਵਣ ਸਾਜਣਾ ਮਿਲ ਸਾਂਝ ਕਰੀਜੈ, ਗੁਣਵੰਤੀ ਬਣਨੀ ਤੇ ਗੁਣਾਂ ਦੀ ਸਾਂਝ ਪਾ, ਔਗਣ ਨਾ ਇਕੱਠੇ ਕਰ। ਇਹ ਹੈ ਗੁਰਸਿੱਖੜਾ, ਜਿਹੜਾ ਕੁਚੱਜੀ ਤੋਂ ਸੁਚੱਜੀ, ਸੁਚੱਜੀ ਤੋਂ ਗੁਣਵੰਤੀ। ਜੇ ਗੁਣ ਹੋਵਣ ਸਾਜਣਾ ਮਿਲ ਸਾਂਝ ਕਰੀਜੈ, ਸਾਂਝ ਕਰੀਜੈ ਗੁਣਾਂ ਕੇਰੀ, ਛੋੜ ਅਵਗਣ ਚੱਲੀਐ। ਛੱਡ ਦੇ ਔਗਣ। ਮੈਂ ਇੱਥੇ ਇੱਕ ਉਦਾਹਰਨ ਆਪ ਜੀ ਨੂੰ ਦੇਣਾ, ਬੜੀ ਵਾਰੀ ਵੈਸੇ ਬੇਨਤੀ ਕੀਤੀ।
ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਦੀ ਰਚਨਾ ਵਿੱਚ ਇੱਕ ਕਵਿਤ ਹੈ, ਉਹ ਇੰਨੀ ਸਪਸ਼ਟ ਹੈ ਜੀ। ਉਹਨਾਂ ਨੇ ਜਿਹੜੇ ਚਾਰ ਕੁ ਹਵਾਲੇ ਦਿੱਤੇ ਆ, ਉਹਦੇ ਵਿੱਚ ਔਗਣ ਵੀ ਨੇ, ਉਹਦੇ ਵਿੱਚ ਗੁਣ ਵੀ ਨੇ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਬਚਨ ਕਰਦੇ ਆ ਕਿ ਇੱਕ ਮੋਰ ਹੈ, ਬੜੀ ਬੜੀ ਉਦਾਹਰਨ ਦਿੱਤੀ ਹੈ। ਹੁਣ ਮੋਰ ਜਿਹੜਾ ਹੈ, ਉਹਦੇ ਖੰਭ ਬੜੇ ਸੋਹਣੇ ਨੇ, ਉਹਦੀਆਂ ਅੱਖਾਂ ਬੜੀਆਂ ਸੋਹਣੀਆਂ ਨੇ, ਉਹਦੀ ਗਰਦਨ, ਉਹਦੇ ਸਰੀਰ ਦੇ ਬਣਤਰ ਬੜੀ ਚੰਗੀ ਹੈ। ਉਹ ਜਦੋਂ ਬੋਲਦਾ ਹੈ, ਕਾਲੀਆਂ ਘਟਾਵਾਂ ਚੜ੍ਹਦੀਆਂ ਨੇ, ਪੈਲਾਂ ਪਾਉਂਦਾ, ਨੱਚਦਾ ਤੇ ਬੋਲਦਾ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ, ਤੂੰ ਇੱਕ ਕੰਮ ਕਰ ਖਾਂ, ਉਹਦੇ ਖੰਭਾਂ ਨੂੰ ਵੇਖਿਆ ਕਰ, ਉਹਦੀ ਗਰਦਨ ਨੂੰ ਦੇਖ, ਉਹਦੀਆਂ ਅੱਖਾਂ ਨੂੰ ਦੇਖ, ਜੋ ਕੁਝ ਉਹ ਪੈਲਾਂ ਪਾਉਂਦਿਆਂ ਆਪਣੇ ਗਲੇ ਤੋਂ ਬੋਲ ਰਿਹਾ, ਉਸ ਆਵਾਜ਼ ਨੂੰ ਸੁਰ ਵਿੱਚ ਸੁਣ ਕੇ ਆਨੰਦ ਲੈ, ਤੂੰ ਗੁਣ ਇਕੱਠੇ ਕਰ। ਯਾਦ ਰੱਖਿਓ, ਗੁਣਾਂ ਵਾਲਾ ਖੰਭ ਹੀ ਦੇਖਦਾ ਹੈ, ਆਵਾਜ਼ ਸੁਣਦਾ ਹੈ, ਉਹਦੀਆਂ ਅੱਖਾਂ ਦੇਖਦਾ ਹੈ, ਉਹਦੀ ਮੋਰ ਦੀ ਕਲਗੀ ਦੇਖਦਾ ਹੈ। ਔਗਣ ਇਕੱਠੇ ਕਰਨ ਵਾਲਾ ਕਹਿੰਦਾ, ਛੱਡੋ ਓਏ, ਕਾਹਦੀਆਂ ਸਿਫਤਾਂ ਕਰੀ ਜਾਂਦੇ ਹੋ, ਮੋਰ ਦੀਆਂ ਖੁਸ਼ਾਮਦਾਂ ਕਰਦੇ ਹੋ, ਇਹਦੀ ਪੈਰਾਂ ਦੇ ਚਮੜੀ ਦਾ ਰੰਗ ਦੇਖੋ, ਰੰਗ ਕਿੰਨਾ ਮਾੜਾ ਹੈ। ਚੀਜ਼ ਇੱਕੋ ਹੀ ਹੈ, ਉਹਦੇ ਚ ਗੁਣ ਵੀ ਹੈ ਤੇ ਔਗਣ ਵੀ ਹੈ। ਜਿਹਨੇ ਗੁਣ ਲੈਣਾ ਉਹਨੂੰ ਖੰਭ, ਉਸ ਨੂੰ ਬੋਲ ਤੇ ਉਸ ਨੂੰ ਸੱਚੀ ਮੁੱਚੀ ਉਹਦੀਆਂ ਅੱਖਾਂ ਦਿਸਦੀਆਂ ਨੇ। ਜਿਹਨੇ ਔਗਣ ਲੈਣਾ ਉਹਨੇ ਕਲਗੀ ਥੋੜਾ ਦੇਖਣੀ ਹੈ ਮੋਰ ਦੀ, ਉਹਨੇ ਪੈਰਾਂ ਦੀ ਚਮੜੀ ਦੇਖਣੀ ਹੈ। ਭਾਈ ਸਾਹਿਬ ਦੂਜਾ ਬਚਨ ਕਰਦੇ ਆ, ਉੱਥੇ ਉਹਨਾਂ ਨੇ ਸ਼ਬਦ ਵਰਤਿਆ, ਚੰਦਨ ਵਿੱਚ ਸੁਗੰਧੀ ਹੈ। ਗੁਣ ਹੈ ਨਾ ਜੀ, ਇਕੱਲੀ ਸੁਗੰਧੀ ਨਹੀਂ, ਦੀ ਤਸੀਰ ਬੜੀ ਠੰਡੀ ਹੈ। ਕਿ ਲੋਕੀ ਚੰਦਨ ਨੂੰ ਆਪਣੇ ਮੱਥੇ ਤੇ ਲਾਉਂਦੇ ਨੇ, ਉਹਦੇ ਚ ਠੰਡ ਹੈ। ਕਹਿੰਦੇ ਨੇ ਤੂੰ ਚੰਦਨ ਦੀ ਸੁਗੰਧੀ ਤੇ ਠੰਡ ਨੂੰ ਵੇਖ। ਔਗਣ ਇਕੱਠੇ ਕਰਨ ਵਾਲਾ ਕਹਿੰਦਾ, ਛੱਡੋ ਜੀ, ਚੰਦਨ ਦੀਆਂ ਤੁਸੀਂ ਸਿਫਤਾਂ ਕਰਦੇ ਹੋ, ਪਰ ਸੰਗਤ ਤੇ ਇਹਦੀ ਸਪੋਲੀਆਂ ਦੇ ਨਾਲ ਹੀ ਨਾ, ਕਿਉਂਕਿ ਸੱਪ ਨਾ ਚਾਰ ਚੁਫੇਰੇ ਚੰਦਨ ਨੂੰ ਲਿਪਟੇ ਨੇ ਤੇ ਜੀਭ ਨਾਲ ਚੱਟਦੇ ਨੇ। ਗੁਣਾਂ ਵਾਲੇ ਨੂੰ ਸੁਗੰਧੀ ਦਿਸਦੀ ਏ ਤੇ ਠੰਡ ਦਿਸਦੀ ਏ, ਔਗਣਾਂ ਵਾਲਾ ਜ਼ਹਿਰੀਲੇ ਸੱਪ ਦੇਖੀ ਜਾਂਦਾ ਹੈ।